ਹਾਂਜੀ, ਕੀ ਹਾਲ ਚਾਲ ਹੈ ਜੀ ਸਾਰਿਆਂ ਨੂੰ? ਠੀਕ ਠਾਕ ਹੋ? ਤੇ ਬਾਈ ਸਵਰਨ ਦੇ ਕੋਲੇ ਆਏ ਸੀ, ਬਾਈ ਦੇ ਮੁਰਗੇ ਜਿਹੜੇ ਸ਼ੋਅ ਦੇ ਵਿੱਚ ਲਹਿਰੇ ਤੇ ਗਿੱਲ ਕਲਾਂ ਜਿੱਤੇ ਸੀਗੇ, ਅੱਜ ਉਹਨਾਂ ਦੀ ਆਪਾਂ ਡਿਟੇਲ ਤੁਹਾਡੇ ਅੱਗੇ ਰੱਖਦੇ ਆਂ ਵੀ ਕੀ ਖਾਸੀਅਤ ਸੀ, ਕਿਉਂ ਜਿੱਤੇ ਆ, ਕੀ ਕਾਰਨ ਆ। ਬਾਈ ਕੀ ਹਾਲ ਆ, ਠੀਕ ਹੋ ਜੀ?
ਹਾਂ ਵਧੀਆ ਵੀਰੇ।
ਤੇ ਆ ਇਹਦੀ ਡਿਟੇਲ ਦੱਸੋ ਬਾਈ।
ਇਹ ਡਿਟੇਲ ਵੀਰੇ, ਸਭ ਤੋਂ ਪਹਿਲਾਂ ਆਪਣਾ ਮੁਰਗਾ ਡੋਡੀ ਫੋਰਟ ਪੱਠਿਆਂ ਦੇ ਵਿੱਚ ਗਿੱਲ ਕਲਾਂ ਫਾਸਟ ਆਇਆ ਸੀਗਾ।
ਅੱਛਾ,
ਪਹਿਲਾਂ ਸ਼ੋਅ ਸਭ ਤੋਂ ਪਹਿਲਾਂ ਗਿੱਲ ਕਲਾਂ ਸ਼ੋਅ ਹੋਇਆ ਸੀਗਾ, ਉੱਥੇ ਆਪਣਾ ਮੁਰਗਾ ਡੋਡੀ ਫੋਰਟ ਪੱਠਿਆਂ ਦੇ ਵਿੱਚ ਫਾਸਟ ਆਇਆ ਸੀਗਾ ਜੀ।
ਠੀਕ ਹੈ, ਠੀਕ ਹੈ,
ਉਸ ਤੋਂ ਬਾਅਦ ਆਪਣਾ ਸ਼ੋਅ ਹੋਇਆ ਜੀ ਲਹਿਰੇ ਬੇਗੇ।
ਠੀਕ ਹੈ।
ਇਹ ਆਪਣੇ ਬਲਰਾਜ ਵਰਗਾ ਲਹਿਰੇ ਬੇਗੇ ਵਾਲਾ ਬਾਈ ਬਲਰਾਜ, ਉਹਨਾਂ ਨੇ ਕਰਾਇਆ ਸੀ ਸ਼ੋਅ ਜੀ, ਉੱਥੇ ਸੈਂਕੜ ਆਇਆ ਜੀ ਦੋ ਸਾਲੇ ਜਾਨਵਰਾਂ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਮੰਨ ਕੇ ਚੱਲੋ ਵੀ ਇਹ ਮੁਰਗਾ ਦੋ ਵਾਰੀ ਸ਼ੋਅ ਜਿੱਤਿਆ, ਚਾਰ ਵਾਰੀ, ਕਿਆ ਬਾਤ।
ਹਾਂਜੀ, ਚਾਰ ਵਾਰੀ ਚਾਰ ਵਾਰੀ ਜਿੱਤੇ ਜੀ। ਬਾਅਦ ਇਹ ਸੰਗਤ ਮੰਡੀ ਫਾਸਟ ਆਇਆ ਜੀ।
ਠੀਕ ਹੈ। ਇਹਦੀ ਉਮਰ ਕਿੰਨੀ ਹੈ ਬਾਈ?
ਇਹਦੀ ਉਮਰ ਹੋ ਗਈ ਜੀ ਸਵਾ ਕੁ ਦੋ ਸਾਲ ਦਾ ਹੋ ਗਿਆ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਇਹ ਸ਼ੋਅ ਹੀ ਜਿੱਤਿਆ ਬਾਈ, ਜੋੜ ਨਹੀਂ ਜਿੱਤਿਆ ਕੋਈ?
ਹਾਂਜੀ ਹਾਂ, ਸ਼ੋਅ ਜਿੱਤਿਆ ਜੀ, ਚਾਰ ਸੌ ਜਿੱਤ ਗਿਆ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਧਨੌਲੇ ਵੀ ਵਿਨਰ ਹੋਇਆ ਜੀ, ਇਹ ਤੀਜੇ ਨੰਬਰ ਤੇ ਆਇਆ ਉੱਥੇ। ਤੇ ਸੰਗਤ ਮੰਡੀ ਫਸਟ ਆਇਆ ਜੀ, ਰਵੀ ਮਾਨਸ ਵਾਲੇ ਉਸਤਾਦ ਹੋਰਾਂ ਨੇ ਸ਼ੋਅ ਕਰਾਇਆ ਸੀਗਾ ਜੀ।
ਠੀਕ ਹੈ ਜੀ। ਜੀ ਜੀ। ਦੇਖੋ ਬਾਈ ਸਾਰੇ, ਚਾਰ ਵਾਰੀ ਆਹ ਮੁਰਗਾ ਬਾਈ ਦਾ ਸ਼ੋਅ ਜਿੱਤਿਆ ਵਿਆ, ਪੂਰੇ ਚਾਰ ਵਾਰੀ, ਮਾੜੀ ਮੋਟੀ ਗੱਲ ਨਹੀਂ ਹੁੰਦੀ, ਪੂਰੇ ਚਾਰ ਵਾਰੀ ਇਹ ਮੁਰਗਾ ਸ਼ੋਅ ਜਿੱਤਿਆ। ਤੇ ਜਿਹੜਾ ਆਹ ਵਾਲਾ ਬਾਈ, ਇਹਦੀ ਡਿਟੇਲ ਦਿਓ।
ਇਹ ਆਪਣੇ ਇਸ ਸ਼ੋਅ ਵਾਲੇ ਮੁਰਗੇ ਦਾ ਜੀ ਬੇਟਾ ਜੀ ਇਹਦਾ। ਇਹ ਇਹ ਆਪਾਂ ਐਤਕੀ ਹਾਂਜੀ ਇਹਦਾ ਪੱਠਾ ਕਢਾਇਆ ਜੀ।
ਠੀਕ ਹੈ, ਇਹਦਾ ਪੱਠਾ।
ਇਹ ਅੱਠ ਮੰਥ ਦੀ ਉਮਰ ਹੋ ਗਈ ਜੀ।
ਠੀਕ ਹੈ, ਠੀਕ ਹੈ,
ਠੀਕ ਹੈ ਜੀ, ਇਹਦੀ ਬਰੀਡ ਦੇ ਵਿੱਚੋਂ ਕਢਵਾਇਆ ਹੋਇਆ ਆਪਾਂ ਜੀ।
ਠੀਕ ਹੈ। ਮੰਨ ਕੇ ਚਲੋ ਵੀ ਇਹ ਤਾਂ ਹਜੇ ਤਿਆਰ ਕਰੀ ਜਾਂਦੇ ਹੋ।
ਹਾਂਜੀ, ਇਹ ਤਿਆਰ ਕਰੀ ਜਾਂਦੇ ਆਪਾਂ ਜੀ।
ਠੀਕ ਹੈ, ਕਰੋ ਬਾਈ ਸ਼ੌਂਕ।
ਹਾਂਜੀ ਹਾਂਜੀ ਹਾਂਜੀ।
ਆਹ ਮੁਰਗੇ ਦਾ ਪੱਠਾ ਆ, ਇਹਦੀ ਉਮਰ ਅੱਠ ਮਹੀਨਿਆਂ ਦੀ ਆ। ਕਰੋ ਸ਼ੌਂਕ, ਜਮਾ ਇਹਨੇ ਇਹਦੇ ਵਰਗਾ ਹੀ ਬਣ ਜਾਣਾ ਹਜੇ ਇਹ ਅੱਠ ਮਹੀਨੇ ਦੀ ਉਮਰ। ਜਿਹੜਾ ਪਹਿਲਾਂ ਆਪਾਂ ਮੁਰਗੇ ਦਾ ਸ਼ੌਂਕ ਕਰਾਇਆ, ਜਿਹੜਾ ਚਾਰ ਵਾਰੀ ਮੰਨ ਕੇ ਚਲੋ ਸ਼ੋਅ ਜਿੱਤਿਆ, ਇਹ ਉਹਦਾ ਭਰਾ। ਦਿਓ ਬਾਈ ਇਹਦੀ ਡਿਟੇਲ।
ਇਹ ਮੁਰਗਾ ਆਪਣਾ ਵੀਰ ਜੀ ਜਿਹੜਾ ਚਾਰ ਸੌ ਜਿੱਤਿਆ ਜਾਨਵਰ ਹੈ ਜੀ, ਉਹਦਾ ਸਕਾ ਭਰਾ ਜੀ।
ਠੀਕ ਹੈ ਜੀ, ਠੀਕ ਹੈ,
ਇਹ ਆਪਾਂ ਸ਼ੋਅ ਦੇ ਵਿੱਚ ਇਹਦੇ ਪੈਰ ਦੇ ਵਿੱਚ ਭੌਰੀ ਕਰਕੇ ਇਹਨੂੰ ਸ਼ੋਅ ਦੇ ਵਿੱਚ ਨਹੀਂ ਪਾ ਸਕੇ।
ਠੀਕ ਹੈ।
ਠੀਕ ਹੈ ਜੀ। ਇਹਦੇ ਇਹਨੂੰ ਆਪਾਂ ਸ਼ੌਂਕ ਕੀਤਾ ਸੀਗਾ ਬਾਜੀ ਦਾ, ਉੱਥੇ ਇਹ ਦੋ ਬਾਰੀਆਂ, ਹਾਂ ਪਿੰਡ ਭੁੰਦੜ ਦੇ ਵਿੱਚ ਪਾਣੀਆਂ ਤੇ ਆਪਾਂ ਇਹਦਾ ਸ਼ੌਂਕ ਕੀਤਾ ਸੀ।
ਪਿੰਡ ਪਿੰਡ ਭੂੰਦੜ। ਠੀਕ ਹੈ, ਠੀਕ ਹੈ,
ਇਹਨੇ ਦੂਜੇ ਪਾਣੀ ਤੀਜੇ ਪਾਣੀ ਦੇ ਵਿੱਚ ਇਹ ਵਿਨਰ ਹੋਇਆ ਜੀ।
ਠੀਕ ਹੈ।
ਠੀਕ ਹੈ ਜੀ।
ਆਹ ਮੁਰਗਾ ਜਿਹੜਾ ਬਾਈ ਦਾ ਭੂੰਦੜ ਥਾੜ ਵਾਲੀ ਗੇਮ ਤੇ ਵਿਨਰ ਰਿਹਾ ਹੋਇਆ, ਕਰੋ ਸ਼ੌਂਕ ਇਸ ਮੁਰਗੇ ਦਾ।
ਹਾਂਜੀ ਹਾਂਜੀ। ਇਹ ਮੁਰਗਾ ਉਦੋਂ ਪਹਿਲਾਂ ਆਪਾਂ ਇੱਕ ਸੁੱਕਿਆਂ ਤੇ ਵੀ ਇਹਦਾ ਸ਼ੌਂਕ ਕੀਤਾ ਸੀਗਾ ਜੀ।
ਠੀਕ ਹੈ, ਉੱਥੇ ਵਿਨਰ ਰਿਹਾ।
ਜਿਹੜਾ ਸ਼ੌਂਕੀ ਪੁੱਤ ਮਾਲ ਆ ਇੰਸਟਾਗ੍ਰਾਮ ਦਾ ਜੀ, ਬਾਜੂ ਬਾਈ, ਉਹ ਆਪਣਾ ਦੋਸਤ ਆ ਜੀ, ਉਹਨੇ ਲੜਾਇਆ ਸੀਗਾ ਜੀ ਤਪਾਲੀ ਦੰਗਲ ਤੇ।
ਹਾਂ, ਹੂੰ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਹਾਂਜੀ, ਉੱਥੇ ਵੀ ਇਹ ਜਿੱਤਿਆ ਹੋਇਆ ਮੁਰਗਾ ਜੀ।
ਠੀਕ ਹੈ, ਠੀਕ ਹੈ, ਉੱਥੇ ਵਿਨਰ ਰਿਹਾ ਹੋਇਆ।
ਹਾਂਜੀ, ਉੱਥੇ ਵਿਨਰ ਰਿਹਾ ਜੀ।
ਠੀਕ ਹੈ, ਕਰੋ ਸ਼ੌਂਕ। ਤੇ ਜਿਹੜਾ ਬਾਈ ਆਹ ਪੱਠਾ ਇਹਦੀ?
ਇਹ ਪੱਠਾ ਮਤਲਬ ਕਿ ਆਪਣੇ ਨਮੈਸ਼ੀ ਮੁਰਗੇ ਦਾ ਹੀ ਹੈ ਜੀ ਦੂਸਰਾ ਪੱਠਾ। ਇਹ ਆਪਣੇ ਕੋਲੇ ਤਿੰਨ ਭਰਾ ਜੀ ਜਿਹੜੇ ਮੈਂ ਸੰਭਾਲੀ ਆ ਨਾ।
ਠੀਕ ਹੈ, ਹਾਂ ਹਾਂ ਹਾਂ, ਇਹ ਉਹਨਾਂ ਚੋਂ ਆ।
ਹਾਂਜੀ ਹਾਂ, ਇਹ ਉਹਨਾਂ ਚੋਂ ਜੀ।
ਇਹਦੀ ਉਮਰ ਕਿੰਨੀ ਹੈ ਬਾਈ?
ਇਹਦੀ ਵੀ ਅੱਠ ਮੰਥ ਹੀ ਉਮਰ ਹੈ ਜੀ, ਉਹਦੀ ਅੱਠਾਂ ਮਹੀਨਿਆਂ ਦੇ ਇਹ ਜੀ।
ਠੀਕ ਹੈ, ਠੀਕ ਹੈ। ਬਾਕੀ ਇਹ ਵੀ ਅੱਠਾਂ ਦਾ ਹੀ ਆ। ਬਾਕੀ ਕਹਿਣ ਨੂੰ ਤਾਂ ਕੋਈ ਇਹਨੂੰ ਛੇਆਂ ਦਾ ਵੀ ਕਹਿ ਦੇ, ਕਿਉਂਕਿ ਖਰਾ ਇਹ ਲੇਟ ਕੱਢਦਾ ਪਿਆ, ਪਰ ਸਹੀ ਇਹਦੀ ਉਮਰ ਜਿਵੇਂ ਪਹਿਲਾਂ ਵਿਖਾਇਆ ਤੁਹਾਨੂੰ, ਇਹ ਉਹਨਾਂ ਦੇ ਭਰਾ ਹੀ ਆ।
ਹਾਂਜੀ ਹਾਂਜੀ।
ਇਹਦੀ ਉਮਰ ਵੀ ਅੱਠ ਮੰਥ ਹੀ ਆ।
ਕਰੋ ਸ਼ੌਂਕ ਦੋਵਾਂ ਦਾ, ਬਹੁਤ ਵਧੀਆ।
ਹਾਂਜੀ।
ਤੇ ਹੁਣ ਤੀਜੇ ਨੰਬਰ ਤੇ ਆਪਾਂ ਹੋਰ ਦਿਖਾਉਂਦੇ। ਲਓ ਜੀ, ਕਰੋ ਜਾਵੇ ਦਾ ਸ਼ੌਂਕ। ਬਾਈ ਇਹਦੀ ਡਿਟੇਲ ਦਿਓ,
ਇਹ ਆਪਣਾ ਹੀ ਘਰ ਦਾ ਸਭ ਤੋਂ ਪਹਿਲਾਂ ਆਪਣੇ ਕੋਲੇ ਜਾਵੇ ਮੁਰਗੇ ਦਾ ਸ਼ੌਂਕ ਹੋਇਆ ਸੀ।
ਜਿਨ੍ਹਾਂ ਤੋਂ ਕੰਮ ਚੱਲਿਆ ਸੀ ਬਰੀਡ ਦਾ।
ਹਾਂਜੀ, ਸਭ ਤੋਂ ਪਹਿਲਾਂ ਆਪਣਾ ਜ਼ਿੰਦਗੀ ਦਾ ਪਹਿਲੇ ਕੁੱਕੜ ਆਪਣੇ ਜਾਵੇ ਆ ਜੀ, ਕਾਲੇ ਜਾਵੇ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਡਿਟੇਲ ਬਾਈ ਇਹਨਾਂ ਦੀ ਕਿੰਨੀ ਉਮਰ ਆ?
ਇਹਦੀ ਉਮਰ ਹੋ ਗਈ ਹੋਣੀ ਹੈ ਜੀ ਪੌਣੇ ਕੁ ਦੋ ਸਾਲ ਦੀ ਉਮਰ ਹੈ ਜੀ।
ਠੀਕ ਹੈ।
ਹਾਂਜੀ।
ਤੇ ਇਹ ਕੋਈ ਬਾਈ ਬਾਜੀ ਵਿਨਰ ਰਿਹਾ?
ਇਹ ਬਾਜੀ ਨਹੀਂ ਆਪਾਂ ਇਹਦਾ ਇਹਨੂੰ ਨਹੀਂ ਲੜਾਇਆ ਗਿਆ ਜੀ। ਇਹਦਾ ਭਰਾ ਆਪਣੇ ਕੋਲੇ ਚਾਰ ਬਾਜੀਆਂ ਵਿਨਰ ਰਿਹਾ ਸੀ।
ਵੀ ਮੰਨ ਕੇ ਚਲੋ ਬਲੱਡ ਹੀ ਸਾਂਭਿਆ, ਬਰੀਡਰ ਰੱਖਿਆ।
ਹਾਂਜੀ ਹਾਂਜੀ ਹਾਂਜੀ। ਇਹਦਾ ਭਰਾ ਆਪਣੇ ਕੋਲੇ ਚਾਰ ਬਾਜੀਆਂ ਵਿਨਰ ਹੋਇਆ ਸੀ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਆ ਜਿਹੜਾ ਤੁਸੀਂ ਪੱਠਾ ਦੇਖਦੇ ਪਏ ਹੋ,
ਇਹ ਪੱਠਾ ਆਪਣਾ ਉਸੇ ਹੀ ਨਮੇਸ਼ੀ ਕੁੱਕੜ ਦਾ ਹੀ ਪੱਠਾ ਜੀ, ਇਹ ਤੀਜਾ ਭਰਾ ਜੀ।
ਜਿਹੜੇ ਤੁਹਾਨੂੰ ਦੋ ਦੋ ਦਿਖਾਏ ਆ, ਇਹ ਲਾਸਟ ਤੀਜਾ ਇਹ ਸੀ।
ਹਾਂਜੀ ਹਾਂਜੀ
ਤਿੰਨੇ ਇਹ ਭਰਾ ਇੱਕ ਝੋਲੀ ਦੀ ਨਿਕਲੇ ਵੇ ਆ।
ਹਾਂਜੀ
ਸ਼ੌਂਕ ਤੁਸੀਂ ਕਰ ਲਓ। ਦੋਵਾਂ ਨੇ ਖਰਾਂ ਪੂਰੀਆਂ ਕੱਢੀਆਂ, ਜਿਹੜਾ ਇੱਕ ਸੀਗਾ ਉਹਦੀਆਂ ਘੱਟ ਸੀ। ਇੱਕੋ ਉਮਰ ਦੇ ਆ, ਇੱਕੋ ਝੋਲੀ ਦੇ ਆ, ਇੱਕੋ ਹੀ ਬਲੱਡ ਲਾਈਨ ਦੇ ਆ।
ਹਾਂਜੀ। ਇੱਕੋ ਬਲੱਡ ਲਾਈਨ ਦਾ। ਹਾਂਜੀ।
ਚੌਥੇ ਨੰਬਰ ਲਓ ਜੀ, ਹੁਣ ਕਰੋ ਮਾਦੀਆਂ ਦਾ ਸ਼ੌਂਕ।
ਦਿਖਾਓ ਬਾਈ ਕੀ।
ਨਾਂ ਦੀਆਂ ਮਾਦੀਆਂ ਹੈ, ਇਹ ਵੀ ਕੁੱਕੜੀ ਆ। ਕਰਾ ਬਾਈ ਸਵਰਨੇ ਦਾ ਸ਼ੌਂਕ।
ਇਹ ਵੀਰੇ ਆਪਣੀ ਮਤਲਬ ਕਿ ਸਭ ਤੋਂ ਪਹਿਲਾਂ ਸ਼ੁਰੂਆਤੀ ਬਰੀਡ ਦੇ ਵਿੱਚੋਂ ਜਦੋਂ ਮੈਂ ਜਾਨਵਰ ਰੱਖਣ ਦਾ ਸ਼ੌਂਕ ਪਿਆ ਜੀ ਦੋ ਹਜ਼ਾਰ ਸੋਲਾਂ ਦੇ ਵਿੱਚ ਮੈਨੂੰ, ਉਦੋਂ ਦੀ ਆਪਣੀ ਮਾਦੀ ਜਾਵੇ ਮੁਰਗੇ ਦੇ ਨਾਲ, ਇਹ ਮਾਦੀ ਆਪਣੀ ਘਰ ਦੀ ਮਾਦੀ ਹੈ ਇਹ।
ਠੀਕ ਹੈ, ਠੀਕ ਹੈ। ਪੁਰਾਣਿਆਂ ਚੋਂ ਆ। ਠੀਕ ਹੈ।
ਹਾਂਜੀ। ਇਹਦੀ ਬਰੀਡ ਹੀ ਆਪਣੇ ਕੋਲੇ ਚੱਲੀ ਜਾਂਦੀ ਹੈ ਜੀ।
ਸੱਤ ਸਾਲ ਦੀ ਉਮਰ ਆ ਬਈ ਇਹਦੀ।
ਹਾਂਜੀ। ਆ ਜਿਹੜਾ ਆਪਣਾ ਨਮੇਸ਼ੀ ਮੁਰਗਾ, ਇਹਦਾ ਪੁੱਤ ਹੈ ਜੀ।
ਠੀਕ ਹੈ।
ਹਾਂਜੀ।
ਵੀ ਇਹਨਾਂ ਤੋਂ ਕੰਮ ਚੱਲਿਆ ਸਾਰਾ, ਜਿਹੜੇ ਪੱਠੇ ਪੁੱਠੇ ਇਹਨਾਂ ਦੀ ਆ।
ਹਾਂ ਹਾਂ, ਇਹਨਾਂ ਦੇ ਹੈ ਜੀ ਸਾਰੇ ਸਾਰੀ ਬਰੀਡ।
ਤੇ ਜਿਹੜੀ ਬਈ
ਇਹ ਗਾਂ ਆਪਣੀ ਇਸ ਮੁਰਗੀ ਦੀ ਧੀ ਹੈ, ਇਹ ਮੁਰਗੀ ਕਾਲੀ, ਕਾਲੀਆਂ ਲੱਤਾਂ, ਕਾਲੀ ਨੋਕ, ਚਿੱਟੀ ਅੱਖ ਦੇ ਵਿੱਚ।
ਠੀਕ ਹੈ, ਇਹ ਬਈ ਹੈ, ਇਹ ਹੈ ਤਾਂ ਬਈ ਮੰਨ ਕੇ ਚਲੋ ਕਾਲਿਆਂ 'ਚ ਹੀ ਬਣੇ ਹੋਏ ਆ ਨਾ, ਜਾਵਿਆਂ 'ਚੋਂ, ਕਾਲੇ ਜਾਵਿਆਂ 'ਚੋਂ।
ਹਾਂਜੀ ਹਾਂਜੀ, ਜਾਵਿਆਂ ਚੋਂ, ਜਾਵਿਆਂ ਚੋਂ, ਕਾਲੇ ਜਾਵਿਆਂ ਚੋਂ ਬਣੇ ਹੋਏ।
ਇਹਦੀ ਉਮਰ ਕਿੰਨੀ ਹੈ ਬਈ?
ਇਹਦੀ ਉਮਰ ਮਤਲਬ ਡੇਢ ਕੁ ਪੌਣੇ ਕੁ ਦੋ ਸਾਲ ਹੈ ਜੀ।
ਠੀਕ ਹੈ,
ਹਾਂਜੀ। ਆਹ ਮਾਦੀ ਦੀ ਉਮਰ ਸੱਤ ਅੱਠ ਸਾਲ ਹੋ ਗਈ।
ਠੀਕ ਹੈ।
ਹਾਂਜੀ
ਮੈਂ ਕਿ ਕੁੱਕੜੀ ਆ, ਬਹੁਤ ਰੂਹ ਖੁਸ਼ ਹੁੰਦੀ ਆ। ਹਜੇ ਹੋਰ ਬਥੇਰੇ ਆ, ਸਾਨੂੰ ਟਾਈਮ ਦੀ ਥੋੜੀ ਜਿਹੀ ਕਮੀ ਆ, ਅਸੀਂ ਮੇਨ ਮੇਨ ਵਿਖਾਈ ਜਾਂਦੇ ਆ।
ਹਾਂਜੀ ਹਾਂਜੀ
ਕੁੱਕੜ ਤਾਂ ਚਾਹੇ ਜੇ ਇੰਨੇ ਕੁ ਜ਼ਿਆਦੇ ਆ ਵੀ ਸ਼ਾਮ ਹੋ ਜੇ ਆਪਾਂ ਨੂੰ ਦਿਖਾਉਂਦਿਆਂ ਨੂੰ, ਪਰ ਜਿਹੜੇ ਮੇਨ ਮੇਨ ਆਪਾਂ ਬਾਈ ਦੇ ਉਹ ਦਿਖਾਏ ਆ।
ਹਾਂ ਹਾਂਜੀ ਹਾਂ ਹਾਂਜੀ
ਚੌਥੇ ਨੰਬਰ ਤੇ ਦਿਖਾਇਓ ਬਾਈ, ਹੋਰ ਕੀ ਆ। ਲਓ ਜੀ, ਆ ਕਰੋ ਸ਼ੌਂਕ ਮਾਦੀਆਂ ਦਾ।
ਹਾਂਜੀ।
ਇਹ ਬਾਈ ਦਿਓ ਇਹਨਾਂ ਦੀ ਡਿਟੇਲ।
ਇਹ ਆਪਣੀ ਜੀ ਜਿਹੜਾ ਮਤਲਬ ਕਿ ਨਮੈਸ਼ੀ ਮੁਰਗਾ ਜੀ, ਉਹਦੀ ਧੀ ਹੈ ਜੀ।
ਠੀਕ ਹੈ ਜੀ,
ਉਹ ਜਿਹੜੇ ਆਪਾਂ ਤੁਹਾਨੂੰ ਪਹਿਲਾਂ ਵੀਡੀਓ ਦੇ ਵਿੱਚ ਪੱਠੇ ਵਿਖਾਏ ਆ, ਉਹਨਾਂ ਦੀ ਭੈਣ ਹੈ ਜੀ ਇਹ ਨਾਲ ਦੀ ਸੱਗੀ।
ਜੀ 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 ਠੀਕ ਹੈ, ਠੀਕ ਹੈ, ਠੀਕ ਹੈ।
ਇਹ ਆਪਣੀ ਜਿਹੜੀ ਬਦਾਮੀ ਮੁਰਗੀ ਦਿਖਾਈ ਹੈ ਨਾ ਤੁਹਾਨੂੰ, ਹਾਂ, ਉਹਦੀਆਂ ਪੱਠੀਆਂ ਜੀ।
ਉਹਦੀਆਂ ਪੱਠੀਆਂ
ਇਹ ਬਦਾਮੀ ਆਪਣੀ ਵੱਡੀ ਮੁਰਗੀ ਹੈ।
ਆਹ ਦੇਖੋ, ਆ ਵੀ ਬਈ ਭੈਣਾਂ ਹੀ ਆ।
ਹਾਂ, ਇਹ ਨਹੀਂ, ਇਹ ਹਾਂ ਇਹ ਵੀ ਭੈਣਾਂ ਹੈ ਪਹਿਲੀ ਝੋਲੀ ਦੀਆਂ ਆ, ਬਾਅਦ ਵਿੱਚ ਝੋਲੀ ਆਉਂਦੀ।
ਠੀਕ ਹੈ, ਮੰਨ ਕੇ ਚਲੋ ਬਲੱਡ ਲਾਈਨ ਇੱਕੋ ਹੀ ਆ।
ਬਲੱਡ ਲਾਈਨ ਇੱਕੋ ਹੈ ਜੀ।
ਆ ਕਰੋ ਸ਼ੌਂਕ, ਤੇ ਆ ਜਾਵੇ ਦਾ ਵੀ ਕਰੋ ਸ਼ੌਂਕ।
ਹਾਂਜੀ ਹਾਂਜੀ।
ਇਹ ਜਾਵਾ ਬਾਈ, ਜਾਵੇ ਦੀ ਡਿਟੇਲ ਵੀ ਦੱਸ ਦਿਓ।
ਇਹ ਜਾਵਾ ਆਪਣੇ ਜਾਵਿਆਂ ਦੇ ਵਿੱਚੋਂ ਹੈ ਜੀ, ਜਿਹੜਾ ਉਹ ਤੁਹਾਨੂੰ ਪੱਠਾ ਦਿਖਾਇਆ ਸੀਗਾ ਜੀ ਪੌਣੇ ਦੋ ਸਾਲਾਂ ਦਾ, ਉਹਦਾ ਬੱਚਾ ਜੀ ਇਹ।
ਜੀ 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 ਠੀਕ ਹੈ।
ਇਹ ਆਪਣਾ ਜਾਵਾ।
ਵਧੀਆ ਲੱਗਿਆ ਦੇਖ ਕੇ।
ਹਾਂਜੀ
ਜਿਹੜੀਆਂ ਬਾਈ ਨੇ ਦੱਸੀਆਂ ਪਹਿਲੇ ਆਪਾਂ ਜਾਨਵਰ ਵਿਖਾਏ ਆ, ਮੁਰਗੇ ਮੁਰਗੀਆਂ, ਇਹ ਉਹਨਾਂ ਦੀ ਸਾਰੀ ਬਰੀਡ ਆ ਤੇ ਉਹਨਾਂ ਦਾ ਸਾਰਾ ਰਿਜ਼ਲਟ ਆ।
ਹਾਂਜੀ ਹਾਂਜੀ
ਹਜੇ ਇਹਨਾਂ ਦੀ ਉਮਰ ਅੱਠ ਸੱਤ ਮਹੀਨੇ ਆ, ਹਜੇ ਤਾਂ ਇਹਨਾਂ ਨੇ ਉਮਰ ਦੇ ਵਿੱਚ ਜਾ ਕੇ ਬਣਨਾ, ਫਿਰ ਦੱਸਣਗੇ ਇਹ ਵੀ ਜਿੰਨੇ ਵੀ ਆਪਾਂ ਜਾਨਵਰ ਬਾਈ ਦੇ ਦਿਖਾਏ ਆ ਤੁਹਾਨੂੰ, ਤੇ ਜਰੂਰ ਦੱਸਿਓ ਵੀ ਕਿਵੇਂ ਲੱਗੇ।
ਹਾਂਜੀ ਹਾਂਜੀ। ਹਾਂਜੀ ਕੀ ਚੀਜ਼
ਸਾਰੀ ਡਿਟੇਲ ਆਪਾਂ ਦੱਸਤੀ। ਤੇ ਹੁਣ ਬਾਈ ਸਵਰਨੇ ਇਹਨਾਂ ਬਾਰੇ ਦੱਸੋ ਵੀ ਇਹ ਕੀ ਲੱਗਦੇ ਤੁਹਾਡੇ?
ਇਹ ਆਪਣੇ ਉਸਤਾਦ ਜੀ ਹੈ ਜੀ, ਪਾਲਾ ਜੀ, ਰਾਮਨਗਰ ਸੌਂਕੇ ਪਿੰਡ ਤੋਂ ਜੀ।
ਠੀਕ ਹੈ ਜੀ।
ਇਹਨਾਂ ਨੂੰ ਆਪਾਂ ਥੋੜੇ ਚਿਰ ਦੇ ਵਿੱਚ ਹੀ ਮਤਲਬ ਕਿ ਪੱਗ ਦੇਣੀ ਹੈ ਜੀ।
ਠੀਕ ਹੈ ਜੀ।
ਇਹਨਾਂ ਦਾ ਮੈਂ ਸ਼ਾਗਿਰਦ ਬਣਨਾ ਜੀ।
ਠੀਕ ਹੈ, ਮੰਨ ਕੇ ਚਲੋ ਵੀ ਵੀ ਚਲੋ ਫਿਰ ਵੀ ਹੁਣ ਉਸਤਾਦ ਹੀ ਹੋ।
ਹਾਂ, ਉਸਤਾਦ ਹੀ, ਉਸਤਾਦਾਂ ਦੇ ਤੌਰ ਤੇ ਆਪਾਂ ਇਹਨਾਂ ਦੀ ਇੱਜ਼ਤ ਕਰਦੇ ਹਾਂ।
ਠੀਕ ਹੈ, ਠੀਕ ਹੈ।
ਇਹ ਆਪਣੇ ਤੋਂ ਘਰ ਦੇ ਵਿੱਚੋਂ ਕੋਈ ਵੀ ਜਾਨਵਰ ਮੇਰੇ ਬੇਸਮਝੇ ਬੇਪੁੱਛੇ ਤੋਂ ਬਿਨਾਂ ਕੋਈ ਵੀ ਜਾਨਵਰ ਲਿਜਾ ਸਕਦੇ, ਮੇਰੇ ਉਸਤਾਦ ਜੀ ਇਹ।
ਠੀਕ ਹੈ ਜੀ। ਠੀਕ ਹੈ ਜੀ। ਤੇ ਜਾਨਵਰਾਂ ਦੇ ਸ਼ੌਂਕ ਤਾਂ ਆਪਾਂ ਕਰ ਲਏ ਬਾਈ ਦੇ, ਹੁਣ ਬਾਈ ਤੋਂ ਆਪਾਂ ਡਿਟੇਲ ਪੁੱਛਦੇ ਹਾਂ। ਬਾਈ ਕਿੰਨਾ ਚਿਰ ਹੋ ਗਿਆ ਸ਼ੌਂਕ ਕਰਦਿਆਂ ਨੂੰ?
ਆਪਾਂ ਨੂੰ ਸ਼ੌਂਕ ਕਰਦਿਆਂ ਨੂੰ ਵੀਰੇ ਦੋ ਹਜ਼ਾਰ ਸੋਲਾਂ ਦੇ ਵਿੱਚ ਆਪਾਂ ਸ਼ੌਂਕ ਕੀਤਾ ਸੀ ਜਾਵੇ ਮੁਰਗੇ ਦਾ ਤੇ ਬਦਾਮੀ ਮੁਰਗੀ ਦਾ, ਜਿਹੜੀ ਆਪਾਂ ਤੁਹਾਨੂੰ ਪਹਿਲਾਂ ਦਿਖਾਈ ਆ ਅੱਠ ਸਾਲਾਂ ਦੀ ਮੁਰਗੀ, ਉਹ ਆਪਣੀ ਸ਼ੁਰੂਆਤੀ ਸ਼ੌਂਕ ਆ ਜੀ।
ਠੀਕ ਹੈ। ਠੀਕ ਹੈ, ਠੀਕ ਹੈ। ਠੀਕ ਹੈ।
ਹਾਂਜੀ।
ਤੇ ਇਹ ਜਿਹੜੇ ਬਾਈ ਜੀ ਬੈਠੇ ਪਾਲਾ ਜੀ, ਇਹਨਾਂ ਬਾਰੇ ਜ਼ਰੂਰ ਦੱਸਿਓ, ਤੁਹਾਡਾ ਕੀ ਰਿਸ਼ਤਾ ਇਹਨਾਂ ਨਾਲ, ਕੀ ਲੱਗਦੇ ਆ?
ਇਹ ਆਪਣੇ ਉਸਤਾਦ ਜੀ, ਇਹ ਰਾਮਨਗਰ ਸੌਂਕਿਆਂ ਤੋਂ ਪਾਲਾ ਉਸਤਾਦ ਜੀ, ਜੋ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਅੱਜ ਦੇ ਖਿਡਾਰੀ ਸਭ ਇਹਨਾਂ ਨੂੰ ਜਾਣਦੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹਨਾਂ ਦੇ ਆਪਾਂ ਸ਼ਾਗਿਰਦ ਪੈਣਾ ਜੀ, ਥੋੜੇ ਚਿਰ ਦੀ ਗੱਲ ਹੈ ਜੀ, ਮਤਲਬ ਕਿ ਥੋੜੇ ਚਿਰ 'ਚ ਆਪਾਂ ਇਹਨਾਂ ਦੇ ਸ਼ਾਗਿਰਦ ਪੈ ਜਾਣਾ ਜੀ।
ਠੀਕ ਹੈ ਜੀ। ਹਾਂਜੀ।
ਮੇਰੇ ਘਰ ਦੇ ਵਿੱਚ ਜੋ ਵੀ ਜਾਨਵਰ ਫਿਰਦੇ, ਮੇਰਾ ਉਸਤਾਦ ਮੇਰੇ ਬਿਨ ਪੁੱਛੇ ਤੋਂ ਕੋਈ ਵੀ ਜਾਨਵਰ ਮੇਰੇ ਤੋਂ ਕਦੋਂ ਮਰਜ਼ੀ ਲਿਜਾ ਸਕਦਾ ਜੀ।
ਠੀਕ ਹੈ ਜੀ। ਤੇ ਆਪਣੇ ਉਸਤਾਦ ਜੀ, ਤੁਹਾਡੇ ਮੇਨ ਪਾਰਟੀ ਦੇ ਬੰਦੇ ਕਿਹੜੇ ਕਿਹੜੇ ਆ?
ਮੇਨ ਪਾਰਟੀ ਦਾ ਬੰਦਾ ਤਾਂ ਪਹਿਲਾਂ ਆਜ਼ਾਦੀ ਹੈ ਜੀ ਲੱਖੇ ਵਾਲੀ ਤੋਂ।
ਠੀਕ ਹੈ ਜੀ।
ਉਹ ਆਪਣਾ ਆਪਦਾ ਬੰਦਾ, ਰਿਸ਼ਤੇਦਾਰ ਬੰਦਾ।
ਠੀਕ ਹੈ ਜੀ। ਠੀਕ ਹੈ ਜੀ।
ਉਹ ਕੁੱਕੜ ਸਾਨੂੰ ਬੱਚੇ ਵੀ ਪਾਲ ਕੇ ਦਿੰਦਾ ਤੇ ਕੁੱਕੜ ਵੀ ਸਾਂਭ ਕੇ ਦਿੰਦਾ ਸਾਨੂੰ।
ਠੀਕ ਹੈ ਜੀ। ਮੰਨ ਕੇ ਚਲੋ ਤਿਆਰ ਕਰਕੇ ਉਹੀ ਦਿੰਦੇ ਆ।
ਹਾਂ, ਲੜਾਉਣੇ ਅਸੀਂ ਆ, ਉਹ ਸਾਂਭ ਕੇ ਦਿੰਦਾ ਸਾਨੂੰ।
ਠੀਕ ਹੈ ਜੀ। ਠੀਕ ਹੈ ਜੀ। ਹੋਰ ਹੋਰ ਕਿਹੜੇ ਕਿਹੜੇ ਬੰਦੇ ਆ ਜੀ?
ਉਹਦੇ ਉਦੋਂ ਬਾਅਦ ਆ ਗਿਆ ਸਵਰਨ, ਪਵਨ ਤੇ ਪਿੰਡ ਕਾਕਾ ਬਰੂ ਵਾਲੀ ਮੰਡੀ ਤੋਂ, ਤੇ ਇੱਕ ਦੂਜਾ ਆਪਣਾ ਟੈਂਪੂ ਹੋਈ ਹੈ ਭੂੰਦੜ ਤੋਂ।
ਠੀਕ ਹੈ ਜੀ। ਠੀਕ ਹੈ ਜੀ। ਕਾਕਾ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ ਬੰਦੇ ਆ ਮੇਨ ਮੇਨ ਆਪਣੇ, ਤੇ ਇਹ ਬੰਦੇ ਨਾਲ ਆਪਣੇ ਸਾਰੇ ਮੇਨ ਬੰਦੇ ਆਪਣੇ ਇਹ ਆ।
ਠੀਕ ਹੈ ਜੀ। ਠੀਕ ਹੈ ਜੀ।
ਬਸ ਅੱਠ ਦਸ ਬੰਦੇ ਆ, ਦੂਜੇ ਆਪਣੇ ਨਾਲ ਬਥੇਰੇ ਆ ਵਿਚਾਰੇ, ਇਹਨਾਂ ਦਾ ਤਾਂ ਹੁਣ ਨਾਂ ਨਹੀਂ ਲੈ ਸਕਦੇ ਆਪਾਂ।
ਸਹੀ ਗੱਲ ਹੈ ਜੀ।
ਇਹਨਾਂ ਨਾਲ ਦੋ ਤਿੰਨ ਆ ਧਾਰੀ ਸਾਡੇ ਉਹ ਨਹੀਂ ਨਹੀਂ ਹਾਂ ਧਾਰੀ ਇਹ ਇੱਕ ਸੇਮਾ ਸੇਮਾ
ਇੱਕ ਆਪਣਾ ਭਰਾ ਖੜਾ ਜੀ ਧਾਰੀ, ਇਹਦਾ ਪੂਰਾ ਸੰਯੋਗ ਹੈ ਜੀ ਆਪਣਾ ਜਾਨਵਰਾਂ ਦੇ ਨਾਲ। ਮੈਂ ਜਿੱਥੇ ਮੈਂ ਬਾਜੀ ਤੇ ਜਾਂਦਾ, ਮੇਰੇ ਨਾਲ ਹੀ ਹੁੰਦਾ ਜੀ।
ਠੀਕ ਹੈ ਜੀ।
ਬਾਈ ਏ, ਸੇਮਾ ਪਿਓ ਪੁੱਤ ਹੀ ਮੇਰੇ ਨਾਲ,
ਅਸੀਂ ਦੋਵੇਂ ਭਰਾ ਇਕੱਠੇ ਸ਼ੌਂਕ ਕਰਦੇ ਹਾਂ ਜੀ। ਹਾਂ
ਠੀਕ ਹੈ ਜੀ।
ਉਹ ਮੈਨੂੰ ਉਸਤਾਦ ਕਹਿੰਦਾ, ਇਹ ਆਪਣੇ ਨਾਲ ਭਰਾਵਾਂ ਵਾਂਗ ਚੱਲਦਾ ਹੈ ਇਹ ਪੂਰਾ ਸਹਿਯੋਗ ਦਿੰਦੇ ਆਪਣਾ।
ਜਦੋਂ ਮੰਨ ਕੇ ਚਲੋ ਬਾਣੀ ਪਰਿਵਾਰ ਪਰਿਵਾਰ ਵਾਂਗੂ ਗਏ ਸਾਰੇ, ਫਿਰ ਮਗਰ ਕੀ ਰਹਿ ਗਿਆ?
ਹਾਂ, ਮਗਰ ਕੀ ਰਹਿ ਗਿਆ, ਸਾਰਾ
ਹਾਂ ਇੱਕ ਕਾਕਾ
ਸਹੀ ਗੱਲ ਹੈ ਜੀ।
ਸਹਿਯੋਗ ਦਿੰਦੇ
ਬਰੂ ਵਾਲੇ ਤੋਂ ਆਪਣਾ ਜੀ ਰਿਸ਼ਤੇਦਾਰ ਹੈ ਜੀ ਮੇਰਾ, ਉਹ ਵੀ ਖਾਸ ਮੇਰਾ।
ਠੀਕ ਹੈ ਜੀ।
ਜਿੱਥੇ ਵੀ ਮੈਂ ਜਾਂਦਾ, ਸ਼ੋਅ ਤੇ ਜਾਂਦਾ, ਅੱਧੀ ਰਾਤ ਨੂੰ ਵੀ ਉਹਨੂੰ ਬੁਲਾਉਣਾ ਤਾਂ ਉਹ ਆਉਂਦਾ ਜੀ ਮੇਰੇ ਕੋਲ।
ਠੀਕ ਹੈ ਜੀ। ਐਤਕੀ ਉਸਤਾਦ ਜੀ ਬਾਜ਼ੀਆਂ ਕਿੰਨੀਆਂ ਛੱਡੀਆਂ ਤੁਸੀਂ, ਕਿੰਨਾ ਕਿੰਨਾ ਸ਼ੌਂਕ ਕੀਤਾ?
ਆ। ਪੰਜ ਕੁ ਛੱਡੀਆਂ ਸੀਗੀਆਂ, ਚਾਰ ਪੰਜ ਬਾਰੀਆਂ ਜਿੱਤੀਆਂ, ਸਾਰੀਆਂ ਜਿੱਤ ਗਏ।
ਪੰਜ ਜਿੱਤ ਗਏ। ਠੀਕ ਹੈ। ਚਾਰ ਪੰਜ ਇਹਨਾਂ ਨੇ ਬਾਜ਼ੀਆਂ ਬਾਈ ਇਹਨਾਂ ਨੇ ਛੱਡੀਆਂ, ਸਾਰੇ ਵਿਨਰ ਰਹੇ ਆ ਬਾਬੇ ਦੀ ਕਿਰਪਾ ਨਾਲ।
ਇੰਨੇ ਤੋਂ ਤੇ ਹੋਰ ਆਪਾਂ ਬਸ ਇਹੀ ਆ, ਪ੍ਰਮਾਤਮਾ ਰੱਖਦਾ ਬੜਾ ਹੱਥ ਮਹਾਰਾਜ ਦਾ।
ਸਹੀ ਗੱਲ ਹੈ ਜੀ। ਠੀਕ ਹੈ।
ਜੋ
ਬਾਕੀ ਬਾਕੀ ਬਈ ਇੱਕ ਹੋਰ ਚੀਜ਼ ਆ ਸਵਰਨ, ਜਦੋਂ ਹੁਣ ਮੰਨ ਕੇ ਚੱਲ ਸਭ ਤੋਂ ਪਹਿਲਾਂ ਮੈਂ ਘਰੇ ਆਇਆ, ਘਰੇ ਬੰਦੇ ਦੇ ਹੋਰ ਕੋਈ ਚੀਜ਼ ਹੋਵੇ ਨਾ ਹੋਵੇ, ਜਿਹੜੀਆਂ ਟਰੋਫੀਆਂ ਪਈਆਂ, ਜਿਹੜੇ ਜਿਹੜੇ ਨਾਮ ਜਿੱਤੇ ਆ, ਹੋਰ ਚਾਹੇ ਕੋਈ ਆਪਣੇ ਘਰੇ ਲੱਖ ਰੁਪਏ ਦੀ ਚੀਜ਼ ਪਈ ਹੋਵੇ, ਬੰਦਾ ਉਹਦੇ ਵੱਲ ਨਹੀਂ ਵੇਂਦਾ, ਇਹਨਾਂ ਵੱਲ ਜ਼ਰੂਰ ਵੇਂਦਾ।
ਹਾਂਜੀ। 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 ਹਾਂਜੀ।
ਜਦੋਂ ਚਿਣੀਆਂ ਪਈਆਂ ਹੋਣ ਕਿੰਨਾ ਵਧੀਆ ਲੱਗਦਾ।
ਹਾਂਜੀ ਹਾਂਜੀ।
ਇੱਕ ਜਿਹੜਾ ਖਲੀ ਬਾਰੇ ਤੁਸੀਂ ਮੁਰਗੇ ਬਾਰੇ ਦੱਸਦੇ ਸੀਗੇ ਵੀ ਉਹ ਵੀ ਉਹ ਮੁਰਗਾ ਤੁਹਾਡਾ ਮਰ ਗਿਆ ਸੀ ਉਮਰ ਹੋ ਕੇ, ਉਹ ਉਹਦੀ ਬਲੱਡ ਲਾਈਨ ਕਿਵੇਂ ਸੀ ਬਈ, ਰਿਜ਼ਲਟ ਚੰਗਾ ਦਿੱਤਾ ਸੀ ਉਹਨੇ?
ਹਾਂਜੀ। ਹਾਂਜੀ। ਉਹ ਆਪਣੇ ਜਾਵਿਆਂ ਦੇ ਵਿੱਚੋਂ ਸਭ ਤੋਂ ਪਹਿਲਾਂ ਮੁੱਢ ਦੀ ਬਲੱਡ ਲਾਈਨ ਸੀ ਬਾਈ ਜੀ ਆਪਣੀ।
ਠੀਕ ਹੈ ਜੀ।
ਉਹਨੂੰ ਚਾਰ ਜੋੜ ਲੜਾਇਆ ਸੀਗਾ ਜੀ, ਤਿੰਨ ਜੋੜ ਉਹ ਵਿਨਰ ਹੋਇਆ ਸੀਗਾ ਜੀ, ਚੌਥਾ ਜੋੜ ਉਹ ਸਾਂਝਾ ਹੋ ਗਿਆ ਸੀ।
ਠੀਕ ਹੈ ਜੀ। ਠੀਕ ਠੀਕ ਹੈ।
ਉਸ ਤੋਂ ਬਾਅਦ ਉਹ ਥੋੜ੍ਹਾ ਜਿਹਾ ਕੋਈ ਬਿਮਾਰੀ ਦੇ ਵਿੱਚ ਆ ਗਿਆ ਸੀਗਾ ਜੀ ਜਾਨਵਰ ਆਪਣਾ, ਉਹ ਥੋੜ੍ਹਾ ਜਿਹਾ ਜਾਨਵਰ ਆਪਣਾ ਮਰ ਗਿਆ ਸੀ।
ਠੀਕ ਹੈ। ਉਹਦੇ ਉਹਦੇ ਪੱਠੇ ਹੈਗੇ ਆ ਹੁਣ ਖਲੀ ਦੇ?
ਹਾਂਜੀ, ਉਹ ਉਹਦਾ ਭਰਾ ਸੀਗਾ ਜੀ ਸਕਾ, ਜਿਹੜਾ ਆਪਾਂ ਤੁਹਾਨੂੰ ਜਾਵੇ ਦਾ ਸ਼ੌਂਕ ਕਰਾਇਆ ਜੀ, ਉਹਦਾ ਡਾਇਰੈਕਟ ਭਰਾ ਜੀ ਸਿੱਧਾ।
ਠੀਕ ਹੈ, ਠੀਕ ਹੈ। ਠੀਕ ਹੈ ਜੀ, ਠੀਕ ਹੈ। ਬਾਈ ਇਹ ਇੱਕ ਸਵਰਨ ਹੋਰ ਚੀਜ਼ਾਂ ਵੀ ਮੰਨ ਕੇ ਚੱਲੋ ਵੀ ਘਰ ਦੇ ਬੱਚੇ ਕੋਈ ਹੋਰ ਰੋਕ ਟੋਕ ਨਹੀਂ ਕਰਦੇ ਵੀ ਤੂੰ ਕਿਹੜੇ ਕੰਮਾਂ 'ਚ ਪਿਆ?
ਨਹੀਂ, ਆਪਣੇ ਘਰਦਿਆਂ ਦਾ ਜੀ ਪੂਰਾ ਸੰਯੋਗ ਆ, ਮੇਰੇ ਮੁੰ- ਬੇਟੇ ਦਾ ਜੀ ਸੰਯੋਗ ਆ ਜੀ, ਬੱਚੇ ਦਾ। ਜਦੋਂ ਮੈਂ ਨਹੀਂ ਘਰੇ ਹੁੰਦਾ ਜੀ, ਬਾਅਦ ਵਿੱਚ ਦੇਖਭਾਲ ਕਰਦਾ ਜਾਨਵਰ ਦਾ, ਮੇਰੀ ਵਾਈਫ ਵੀ ਕਰਦੀ ਹੈ ਜੀ ਸਾਡੇ ਘਰ ਦੇ ਵਿੱਚ।
ਇਹ ਤਾਂ ਬਾਹਲਾ ਸ਼ੌਂਕੀ ਹੈ। ਇਹ ਛੋਟਾ ਇਹ ਛੋਟਾ ਸਵਰਨ ਆ ਬਾਈ ਦਾ ਬੱਚਾ, ਇਹਨੂੰ ਪੂਰਾ ਸ਼ੌਂਕ ਆ ਇਹਦੇ ਵਿੱਚ।
ਹਾਂਜੀ ਹਾਂਜੀ, ਬਾਕੀ ਕਿਸੇ ਵੀ ਨਸਲ ਬਾਰੇ ਜੋ ਵੀ ਪੁੱਛਣਾ ਹੈ ਬੱਚਾ ਵੀ ਦੱਸ ਦੂਗਾ ਜੀ, ਇੰਨੀ ਨੌਲੇਜ ਰੱਖਦਾ ਜੀ।
ਨਹੀਂ ਨਹੀਂ, ਸਹੀ ਗੱਲ ਹੈ ਜੀ, ਸਹੀ ਗੱਲ।
ਹਾਂਜੀ ਹਾਂਜੀ।
ਤੇ ਇੱਕ ਚੀਜ਼ ਹੋਰ ਆ ਬਾਈ, ਮੰਨ ਕੇ ਚੱਲੋ ਵੀ ਨੌਜਵਾਨੀ ਨੂੰ ਬਾਈ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਨੌਜਵਾਨੀ ਨੂੰ ਆਪਾਂ ਇਹ ਸੁਨੇਹਾ ਦਿੰਦੇ ਵੀ ਕੋਈ ਸ਼ੌਂਕ ਕਰੋ ਜੀ ਆਪਦਾ, ਕਿਸੇ ਵੀ ਤਰ੍ਹਾਂ ਦਾ ਕਰੋ।
ਹੂੰ।
ਕੋਈ ਸ਼ਿਕਾਰੀ ਕੁੱਤਿਆਂ ਦਾ ਕਰਦਾ ਜੀ, ਕੋਈ ਕਬੂਤਰਾਂ ਦਾ ਕਰਦਾ ਜੀ, ਕੋਈ ਮੁਰਗਿਆਂ ਦਾ ਕਰਦਾ ਜੀ, ਪਰ ਜ਼ਿੰਦਗੀ 'ਚ ਬੰਦੇ ਨੂੰ ਸ਼ੌਂਕ ਹੋਣਾ ਚਾਹੀਦਾ ਜੀ।
ਸਹੀ ਗੱਲ ਆ।
ਜਦੋਂ ਹੁਣ ਬੰਦਾ ਬਾਹਰੋਂ ਚੱਲ ਕੇ ਘਰੇ ਆਉਂਦਾ ਨਾ ਜੀ, ਸ਼ਾਮ ਨੂੰ ਆਪਦਾ ਸ਼ੌਂਕ ਵੇਖ ਕੇ ਬੰਦੇ ਦਾ ਥਕੇਵਾਂ ਲਹਿੰਦਾ ਜੀ। ਪਹਿਲਾਂ ਸਭ ਤੋਂ ਪਹਿਲਾਂ ਘਰੇ ਵੜਨ ਤੋਂ ਪਹਿਲਾਂ ਜੀ ਖੁੱਡਿਆਂ ਦੇ ਵਿੱਚ ਜਾਨਵਰ ਵੇਖੀਦੇ ਆ ਵੀ ਤੰਦਰੁਸਤ ਖੜੇ ਆ, ਢਿੱਲ ਮਿਸ ਤਾਂ ਨਹੀਂ, ਫਿਰ ਇੱਥੋਂ ਤੱਕਰ ਬੰਦਾ ਪਹੁੰਚਦਾ ਜੀ।
ਸਹੀ ਸਹੀ ਗੱਲ ਹੈ ਜੀ। ਸਹੀ ਗੱਲ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ।
ਤੇ ਮੰਨ ਕੇ ਚੱਲੋ ਬਾਈ ਹੋਰ ਇੱਕ ਚੀਜ਼ ਦਾ ਹੋਰ ਸਵਾਲ ਬਹੁਤ ਆ।
ਹਾਂਜੀ।
ਮੰਨ ਕੇ ਚੱਲੋ ਜਦੋਂ ਚਾਰ ਜਿਹੜਾ ਮੁਰਗਾ ਤੁਹਾਡਾ ਸ਼ੋਅ ਜਿੱਤਿਆ ਗਿਆ ਸੀਗਾ, ਉਦੋਂ ਚਲੋ ਸਾਨੂੰ ਵੀ ਇਸ ਚੀਜ਼ ਦਾ ਪਤਾ, ਉੱਥੇ ਵੀ ਸਾਰੇ ਲੋਕ ਪੁੱਛਦੇ ਸੀ ਤੁਸੀਂ ਬਾਈ ਇਹ ਸੇਲ ਵੀ ਕਰਦੇ ਹੋ ਕਿ ਆਪਦੇ ਘਰੇ ਸ਼ੌਂਕ ਨਹੀਂ ਰੱਖਦੇ ਹੋ ਬਾਈ?
ਹਾਂਜੀ।
ਇਹ ਚੀਜ਼ ਜ਼ਰੂਰ ਦੱਸਿਓ ਮੇਰਾ ਭਰਾ।
ਇਹ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਹਜੇ ਤੱਕਰ ਆਪਾਂ ਕੋਈ ਸੇਲ ਨਹੀਂ ਕੀਤਾ ਜਾਨਵਰ ਘਰ ਦੇ ਵਿੱਚੋਂ, ਨਾ ਹੀ ਆਪਾਂ ਕਰਨਾ ਜੀ।
ਠੀਕ ਹੈ ਜੀ।
ਹਾਂ, ਇਹ ਆਪਾਂ ਆਪਦਾ ਜੱਦੀ ਸ਼ੌਂਕ ਚੱਲੂਗਾ ਸਾਡਾ, ਮੇਰੇ ਬੱਚੇ ਰੱਖਣਗੇ, ਗਾਂਹ ਰੱਖਣਗੇ, ਜਿੰਨਾ ਚਿਰ ਪਰਮਾਤਮਾ ਦਾ ਹੱਥ ਰਿਹਾ ਸਾਡੀ ਬਰੀਡ ਜੱਦੀ ਘਰੇ ਹੀ ਚੱਲੂਗੀ ਜੀ।
ਠੀਕ ਹੈ। ਠੀਕ ਹੈ, ਠੀਕ ਹੈ ਬਾਈ।
ਹਾਂਜੀ।
ਮੰਨ ਕੇ ਚਲੋ ਬਾਈ ਇੱਕ ਹੋਰ ਚੀਜ਼ ਹੈ, ਜਿਵੇਂ ਹੁਣ ਤੁਸੀਂ ਸਾਰੇ ਜਾਨਵਰ ਵਿਖਾਏ ਆ ਵੀ ਅੱਧੇ ਚਲੋ ਅਸੀਂ ਨਹੀਂ ਦਿਖਾਏ, ਕਈ ਤਿਆਰੀ ਤੇ ਲੱਗੇ ਆ, ਕਈ ਤਿਆਰੀ ਤੇ ਲਾਉਣੇ ਆ, ਨਹੀਂ ਦਿਖਾਉਣੇ ਚਾਹੀਦੇ।
ਹਾਂਜੀ। ਹਾਂਜੀ। ਹਾਂਜੀ।
ਮੰਨ ਕੇ ਚੱਲੋ ਬਾਈ ਤੁਸੀਂ ਜਿਹੜਾ ਇਹਨਾਂ ਦੀ ਬਰੀਡਿੰਗ ਬਣਾਉਂਦੇ ਹੋ, ਬੱਚੇ ਕਢਾਉਂਦੇ ਹੋ, ਇਹ ਬਾਈ ਕੋਈ ਬਾਹਰ ਦੀ ਕੁਕੜੀ ਜਾਂ ਬਾਹਰ ਦਾ ਕੁੱਕੜ ਨਾਲ ਤਾਂ ਨਹੀਂ ਕਢਾਉਂਦੇ, ਇਹਨਾਂ ਦੀ ਕਢਾਉਂਦੇ ਹੋ ਬਾਈ?
ਹਾਂਜੀ। ਹਾਂਜੀ, ਇਹ ਆਪਾਂ ਘਰ ਦੇ ਕਢਾਉਂਦੇ ਜੀ, ਪਿਓਰ ਪੰਜਾਬੀ ਮਾਦੀ ਆਪਣੇ ਕੋਲੇ ਜੀ, ਪਿਓਰ ਪੰਜਾਬੀ ਕੁੱਕੜ ਆ ਜੀ ਆਪਣੇ।
ਠੀਕ ਹੈ, ਠੀਕ ਹੈ।
ਆਪਾਂ ਕੋਈ ਬਾਹਰ ਦਾ ਬਲੱਡ ਇਹਨਾਂ 'ਚ ਨਾ ਹੀ ਪਾਉਣਾ ਜੀ, ਨਾ ਹੀ ਕ੍ਰੋਸ ਕਰਾਉਣਾ ਇਹਨਾਂ ਨੂੰ।
ਠੀਕ ਹੈ।
ਹਾਂਜੀ।
ਮੰਨ ਕੇ ਚਲੋ ਵੀ ਆਪਦੀ
ਆਪਦੇ ਘਰ ਦੀ ਬਲੱਡ ਲੈਣੀ ਆਪਾਂ ਚਲਾਉਣੀ ਆਪਾਂ ਜੀ।
ਵੀ ਇਹ ਤੇ ਆਪਾਂ ਨੂੰ ਯਕੀਨ ਆ ਪੂਰਾ।
ਹਾਂ, ਯਕੀਨ ਹੈ ਜੀ ਪੂਰਾ।
ਠੀਕ ਹੈ।
ਹਾਂਜੀ।
ਤੇ ਮੰਨ ਕੇ ਚਲੋ ਬਾਈ ਰੋਜ਼ ਦੇ ਵਿੱਚ ਚਾਹੇ ਕੁੱਕੜ ਆਪਾਂ ਤਿਆਰ ਕਰਦੇ ਹਾਂ ਚਾਹੇ ਨਹੀਂ ਕਰਦੇ, ਰੋਜ਼ਾਨਾ ਬਾਈ ਤੁਸੀਂ ਕੀ ਚੀਜ਼ ਪਾਉਣੀ ਪਾਉਣੀ ਇਹਨਾਂ ਨੂੰ, ਕੀ ਚੀਜ਼ ਪਾਉਂਦੇ ਹੋ?
ਹਾਂਜੀ। ਸੁਬਾਹ ਤਾਂ ਜੀ ਭਿਉਂ ਕੇ ਮਤਲਬ ਕਿ ਜਿਵੇਂ ਡਰਾਈ ਫਰੂਟ ਜੋ ਆਪਾਂ ਬੰਦਾ ਖਾਂਦਾ ਜੀ, ਉਸ ਤਰ੍ਹਾਂ ਦਾ ਥੋੜ੍ਹੀ ਮਾਤਰਾ 'ਚ ਜਿੰਨਾ ਕੁ ਜਾਨਵਰ ਪਚਾ ਸਕੇ ਜੀ।
ਠੀਕ ਹੈ ਜੀ। ਠੀਕ ਹੈ।
ਇਹ ਵੀ ਨਹੀਂ ਕਈ ਬੰਦੇ ਜੀ ਓਵਰ ਹੀ ਕਰ ਦਿੰਦੇ ਜਾਨਵਰ ਨੂੰ, ਧੱਕੇ ਨਾਲ ਖਵਾਉਂਦੇ, ਉਹ ਵੀ ਗਲਤ ਹੈ ਜੀ।
ਬਿਲਕੁਲ ਜੀ ਬਿਲਕੁਲ, ਠੀਕ ਹੈ।
ਇਹ ਆਪਾਂ ਸਾਰਿਆਂ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ ਜੀ, ਜਿੰਨਾ ਜਾਨਵਰ ਆਪਦੀ ਮਰਜ਼ੀ ਨਾਲ ਖਾਂਦਾ ਉਹਨੂੰ ਖਾਣਾ ਚਾਹੀਦਾ ਜੀ।
ਠੀਕ ਹੈ। ਠੀਕ ਹੈ ਜੀ।
ਉਸ ਤੋਂ ਬਾਅਦ ਦੋ ਤਿੰਨ ਮੀਲਾਂ ਬਣਾਈ ਦੀਆਂ ਜੀ ਦਿਨ ਦੇ ਵਿੱਚ, ਦੋ ਦੋ ਘੰਟਿਆਂ ਬਾਅਦ ਜੀ। ਇਹ ਨਹੀਂ ਵੀ ਇੱਕ ਵਾਰੀ ਰਜਾ ਤਾ ਉਹਦੇ ਉੱਤੇ ਹੋਰ ਕੁਛ ਪਾ ਦਿਓ, ਕੁਛ ਸਮਾਂ ਵੀ ਦੇਣਾ ਚਾਹੀਦਾ ਜੀ ਜਾਨਵਰ ਨੂੰ ਦੋ ਘੰਟੇ।
ਠੀਕ ਹੈ ਜੀ। ਠੀਕ ਹੈ। ਠੀਕ ਹੈ।
ਹਾਂਜੀ।
ਇੱਕ ਚੀਜ਼ ਹੋਰ ਆ ਬਈ, ਮੰਨ ਕੇ ਚੱਲੋ ਵੀ ਜਿਵੇਂ ਹੁਣ ਤੁਹਾਡੇ ਕੋਲੇ ਜਾਨਵਰ ਆ, ਬਿਮਾਰੀ ਬਹੁਤ ਪੈਂਦੀ ਇਹਨਾਂ ਨੂੰ, ਤੁਸੀਂ ਰੂਟੀਨ ਦੇ ਵਿੱਚ ਆਪਦੇ ਮੁਤਾਬਕ ਤੁਸੀਂ ਕਿਹੜੀ ਚੀਜ਼, ਕਿਹੜੀ ਮੈਡੀਸਨ ਤੁਸੀਂ ਯੂਜ਼ ਕਰਦੇ ਹੋ ਬਿਮਾਰੀ ਤੋਂ ਇਹਨਾਂ ਨੂੰ ਆਪਾਂ ਬਚਾ ਸਕੀਏ?
ਹਾਂਜੀ। ਹਾਂਜੀ।
ਕੀ ਨਾਮ ਆ ਬਈ ਉਸ ਚੀਜ਼ ਦਾ, ਤੁਸੀਂ ਜੇ ਦੱਸ ਸਕੋ?
ਜੋ ਜਦੋਂ ਇਹਨਾਂ ਨੂੰ ਕੋਈ ਬੁਖਾਰ ਹੁੰਦਾ ਜੀ, ਉਦੋਂ ਤੋਂ ਜੋ ਬੱਚਿਆਂ ਵਾਲੇ ਆਪਾਂ ਸਿਰਪ ਆਉਂਦੇ ਜੀ, ਬੱਚਿਆਂ ਵਾਲੇ ਪੈਰਾਸੀਟਾਮੋਲ ਸਿਰਪ ਆਉਂਦੇ ਜੀ, ਉਹ ਆਪਾਂ ਬੁਖਾਰ ਦੇ ਵਿੱਚ ਉਹ ਦੇ ਸਕਦੇ ਹਾਂ ਜੀ ਇਹਨਾਂ ਨੂੰ ਇੱਕ ਐਮ ਐਲ ਸਿਰਪ ਤਿੰਨ ਚਾਰ ਦਿਨ ਲਗਾਤਾਰ ਦੇ ਸਕਦੇ ਜੀ, ਉਸ ਤੋਂ ਬਾਅਦ ਜ਼ਿਆਦਾ ਦਿਨ ਨਹੀਂ ਦੇਣਾ ਜੀ ਜਾਨਵਰ ਨੂੰ।
ਹਾਂਜੀ। ਜੀ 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 ਜੀ। ਠੀਕ ਹੈ ਜੀ। ਠੀਕ ਹੈ ਜੀ। ਪੈਰਾਸੀਟਾਮੋਲ ਦਾ।
ਹਾਂ, ਪੈਰਾਸੀਟਾਮੋਲ ਦਾ ਜੀ ਬੁਖਾਰ ਦੇ ਵਿੱਚ ਜੀ।
ਠੀਕ ਹੈ, ਬੱਚਿਆਂ ਵਾਲਾ ਹਿਸਾਬ ਹੀ ਹੈ ਇਹਨਾਂ ਦਾ।
ਹਾਂਜੀ।
ਠੀਕ ਹੈ।
ਬਾਕੀ ਕੋਈ ਮਤਲਬ ਕਿ ਪੇਟ ਦੇ ਵਿੱਚ ਇਨਫੈਕਸ਼ਨ ਹੁੰਦੀ ਹੈ ਜੀ, ਉਹਦੇ 'ਚ ਓਫਲੈਕਸਨ ਟੈਬਲੇਟ ਆਉਂਦੀ ਹੈ ਜੀ, ਓਫਲੈਕਸਨ ਓ ਜ਼ੈਡ ਜੀ, ਉਹ ਟੈਬਲੇਟ ਵੀ ਆਪਾਂ ਯੂਜ਼ ਕਰਾ ਸਕਦੇ ਹਾਂ ਜੀ, ਉਹ ਵੀ ਬਹੁਤ ਰਿਜ਼ਲਟ ਦਿੰਦੀ ਆਪਦੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹੋਰ ਗੱਲ ਆ, ਠੀਕ ਮੰਨ ਕੇ ਚਲੋ, ਚਲੋ ਤੁਸੀਂ ਤਾਂ ਪੁਰਾਣੇ ਹੋ, ਸਾਡੇ ਨਾਲੋਂ ਵੱਧ ਕੇ ਤੁਸੀਂ ਸ਼ੌਂਕ ਕੀਤਾ, ਸਾਡੀ ਤਾਂ ਉਨੀ ਉਮਰ ਵੀ ਨਹੀਂ ਜਿੰਨਾ ਤੁਹਾਨੂੰ ਸ਼ੌਂਕ ਕਰਦੇ ਨੂੰ ਹੋ ਗਿਆ।
ਹਾਂਜੀ।
ਇੱਕ ਜਦੋਂ ਮੰਨ ਕੇ ਚੱਲੋ ਵੀ ਬੱਚੇ ਨਿਕਲਦੇ ਆ, ਵੀ ਉਹ ਪਤਾ ਕਿਵੇਂ ਲੱਗਦਾ ਵੀ ਆਪਾਂ ਤਿੰਨ ਚਾਰ ਮਹੀਨੇ ਤਾਂ ਡਾਊਟ ਦੇ ਵਿੱਚ ਰਹਿੰਦੇ ਆ ਵੀ ਇਹ ਪੱਠਾ ਕਿ ਪੱਠੀ ਆ, ਇਹਦੀ ਸਹੀ ਨਿਸ਼ਾਨੀ ਕੀ ਹੈ ਉਸਤਾਦ ਜੀ?
ਬਾਈ ਦੱਸ ਦੇਣਾ ਪਿੰਡ ਕਿਹੜਾ? ਇਹਦੀ ਸਹੀ ਨਿਸ਼ਾਨੀ ਇਹ ਹੈ ਜੀ, ਜਦੋਂ ਆਪਾਂ ਚੂਚੇ ਹਫ਼ਤੇ ਦਸਾਂ ਦਿਨਾਂ ਦੇ ਹੋ ਜਾਂਦੇ ਆ, ਦਸਾਂ ਕੁ ਦਿਨਾਂ ਦੇ ਹੋ ਜਾਂਦੇ ਆ, ਜੇ ਉਹਨੂੰ ਆਪਾਂ ਬੱਚੇ ਨੂੰ ਫੜ ਕੇ ਆਪਾਂ ਉਹਨੂੰ ਚੂੰ ਚੂੰ ਕਰਾਵਾਂਗੇ ਨਾ, ਜਿਹਦੀ ਤਾਂ ਭਾਰੀ ਆਵਾਜ਼ ਆ ਉਹ ਤਾਂ ਪੱਠਾ ਹੋਊਗਾ, ਜਿਹਦੀ ਬਰੀਕ ਆਵਾਜ਼ ਹੋਊਗੀ, ਪਤਲੀ ਆਵਾਜ਼ ਹੋਊਗੀ ਚੂੰ, ਉਹ ਹੋਊਗੀ ਪੱਠੀ।
ਜੀ। ਹਾਂਜੀ। ਅੱਛਾ ਜੀ। ਅੱਛਾ। ਅੱਛਾ ਜੀ, ਵੀ ਵੀ ਮੰਨ ਕੇ ਚਲੋ ਕਨਫਰਮ ਆ ਪੂਰਾ।
ਦਸਾਂ ਦਿਨਾਂ ਤੋਂ ਪਤਾ ਲੱਗ ਜਾਂਦਾ। ਹਾਂ, ਪੱਕਾ ਪੱਕਾ।
ਨੋਟ ਕਰ ਲਿਓ ਬਾਈ ਜਿਹੜੇ ਨਵੇਂ ਸ਼ੌਕੀਨ ਵੀਰ ਆ, ਬਾਕੀ ਪੁਰਾਣੇ ਨੂੰ ਤਾਂ ਸਾਰਾ ਪਤਾ ਹੀ ਹੈ। ਜਿਹਦੀ ਆਵਾਜ਼ ਭਾਰੀ ਆ ਉਹ ਕੁੱਕੜ ਆ, ਜਿਹਦੀ ਆਵਾਜ਼ ਪਤਲੀ ਆ ਉਹ ਮੁਰਗੀ ਆ। ਹੋਰ ਨਿਸ਼ਾਨੀ ਕੋਈ ਇਹਦੀ ਦੂਜੀ?
ਬਸ ਆਹੀ ਨਿਸ਼ਾਨੀਆਂ ਇਹਦੀਆਂ।
ਖੰਭ ਵੀ ਵੱਡੇ ਛੋਟੇ ਹੁੰਦੇ ਆ ਜੀ।
ਕਈ ਖੰਭ ਜੀ ਵੀ ਵੇਖ ਲੈਂਦੇ ਹੁੰਦੇ ਆ ਜੀ ਵੀ ਉਹ ਕਹਿੰਦੇ।
ਹਾਂ, ਖੰਭ ਵੱਡੇ ਛੋਟੇ ਹੁੰਦੇ।
ਨਹੀਂ, ਖੰਭਾਂ ਤੋਂ ਕੋਈ ਨਹੀਂ ਹੁੰਦਾ ਜੀ, ਖੰਭ ਤਾਂ ਵੱਡੇ ਛੋਟਿਆਂ ਨਾਲ। ਕੁੱਕੜੀਆਂ ਦੇ ਵੀ ਖੰਭ ਹੈ, ਮੇਰੇ ਕੋਲ ਕੁੱਕੜੀ ਫਿਰਦੀ ਨਹੀਂ ਹੈਗਾ, ਕੁੱਕੜ ਨੂੰ ਜ਼ਿਆਦਾ ਵੇਟ ਆ ਉਹਦੇ, ਕੁੱਕੜ ਨੂੰ ਜ਼ਿਆਦਾ ਚੰਗੇ ਖੰਭ ਆ, ਵੱਡੇ ਖੰਭ ਆ, ਇਹ ਨਹੀਂ ਹੁੰਦਾ ਗਾ।
ਅੱਛਾ ਜੀ, ਠੀਕ ਹੈ ਜੀ। ਇੱਕ ਨਾ ਹੋਰ ਚੀਜ਼ ਹੈ ਜੀ, ਮੰਨ ਕੇ ਚੱਲੋ ਜਿਹੜਾ ਇਲਾਜ ਦਾ ਤਾਂ ਚਲੋ ਸਾਰਿਆਂ ਨੂੰ ਪਤਾ ਆਪਦਾ ਆਪਦਾ ਟਰੀਟਮੈਂਟ ਹੈ ਬਾਈ, ਵੀ ਕਿਸੇ ਨੂੰ ਕਹਿੰਦੇ ਨੇ ਵੀ ਸਵਾਹ ਦੀ ਚੁੰਡੀ ਨਹੀਂ ਆਰਾਮ ਆ ਜਾਂਦਾ, ਜਿਹਨੂੰ ਨਹੀਂ ਆਉਣਾ ਉਹ ਚਾਹੇ ਆਪਾਂ ਜਿੰਨਾ ਮਰਜ਼ੀ ਪੈਸਾ ਪੱਟ ਲਈਏ,
ਹਾਂਜੀ।
ਹੂੰ
ਸਾਰਿਆਂ ਨੂੰ ਇਸ ਚੀਜ਼ ਦਾ ਪਤਾ।
ਜੀ।
ਇੱਕ ਜਿਹੜਾ ਮੰਨ ਕੇ ਚੱਲੋ ਵੀ ਮੇਨ ਮੁੱਦਾ, ਮੇਨ ਸਵਾਲ ਆ ਵੀ ਜਿਵੇਂ ਹੁਣ ਮੰਨ ਕੇ ਚੱਲੋ ਜਾਨਵਰ ਝਾੜ ਪੈ ਜਾਂਦੇ ਆ, ਬੜਾ ਟਾਈਮ ਲੱਗ ਜਾਂਦਾ, ਛੇ ਛੇ ਮਹੀਨੇ, ਪੰਜ ਪੰਜ ਮਹੀਨੇ, ਉਹ ਝਾੜ ਕੰਪਲੀਟ ਕਰਾਉਣ ਵਾਸਤੇ, ਜਲਦੀ ਵਾਲ ਲਿਆਉਣ ਵਾਸਤੇ ਕੀ ਚੀਜ਼ ਕਰੀਏ ਆਪਾਂ ਸਹੀ?
ਹੂੰ ਉਦੋਂ ਜਦੋਂ ਇਹ ਆਪਾਂ ਲਿਆਉਣੇ ਛੇਤੀ ਤੇ ਜਦੋਂ ਆਪਾਂ ਗਰਮੀ ਦੇ ਵਿੱਚ ਝਾੜ ਪਾਉਂਦੇ ਆ, ਉਹ ਮਹੀਨਾ ਦਾ ਸਾਉਣ ਭਾਦੋਂ ਦਾ, ਇਹ ਦੋ ਮਹੀਨਿਆਂ ਵਿੱਚ ਤੇ ਉਹ ਦੀਵਾਲੀ ਤੱਕ ਸਾਰ ਹੋ ਜਾਂਦੇ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ।
ਜਦੋਂ ਉਦੋਂ ਗਰਮੀ ਹੁੰਦੀ ਨਾ ਜੀ, ਜੇ ਛੇਤੀ ਉਹਨਾਂ ਨੂੰ ਕਰਨਾ, ਇਹਨਾਂ ਨੂੰ ਡੇਲੀ ਨਵਾ ਦਿਓ,
ਹੂੰ ਹੂੰ। ਅੱਛਾ ਜੀ।
ਭੂਰ ਮਾਰ ਦਿਓ, ਮਤਲਬ ਪਾਣੀ ਨਾਲ।
ਮੰਨ ਕੇ ਚੱਲੋ ਵੀ ਨਵਾਉਣਾ, ਮਲ ਕੇ ਨਹੀਂ ਨਵਾਉਣਾ, ਪਾਣੀ ਲੱਗਣਾ ਚਾਹੀਦਾ ਪਿੰਡੇ ਤੇ।
ਹਾਂ, ਭੂਰ ਮਾਰਨੀ ਆ।
ਠੀਕ ਹੈ ਜੀ।
ਜਦੋਂ ਭੂਰ ਮਾਰਦੇ ਆ ਉਹਨਾਂ ਨੂੰ, ਜਿਵੇਂ ਆਪਾਂ ਕਣਕ ਨੂੰ ਪਾਣੀ ਲਾ ਦਿੰਦੇ ਹਾਂ, ਆਹ ਚੀਜ਼ ਹੋਈ, ਛੇਤੀ ਆ ਜਾਂਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਤੇ ਬਾਜੀ ਤੋਂ ਬਾਅਦ ਮੰਨ ਕੇ ਚੱਲੋ ਮੁਰਗੇ ਜਦੋਂ ਹੁਣ ਆਪਾਂ ਬਾਜੀ ਛੱਡਤਾ, ਬਾਜੀ ਤੋਂ ਬਾਅਦ ਆਪਾਂ ਉਹਦੀ ਸੰਭਾਈ ਕਿਵੇਂ ਕਰਨੀ ਹੈ ਮੁਰਗੇ ਦੀ, ਇਹ ਚੀਜ਼ ਕਿਸੇ ਨੂੰ ਪਤਾ ਹੀ ਨਹੀਂ।
ਇਹ ਸਮਾਈ ਇਹ ਹੈ ਜੀ, ਜਦੋਂ ਲੜ ਕੇ ਆਉਂਦਾ ਕੁੱਕੜ, ਉਹਦੀ ਆਹ ਲੜੇ ਦੇ ਹਿਸਾਬ ਨਾਲ ਕਈਆਂ ਨੂੰ ਤਾਂ ਹੁੰਦਾ ਕੁਛ ਨਹੀਂ ਗਾ ਵੀ ਲੜਿਆਂ ਦਾ ਪਤਾ ਹੀ ਨਹੀਂ ਲੱਗਦਾ, ਉਹਨੂੰ ਤਾਂ ਉਸੇ ਹਿਸਾਬ ਨਾਲ ਸਾਂਭ ਲਈਦਾ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਜੇ ਵਿਚਾਰੇ ਕਈ ਬਾਹਲੇ ਹੋ ਜਾਂਦੇ ਲੜ ਕੇ, ਉਹਨੂੰ ਫਿਰ ਅਸੀਂ ਬ੍ਰੈਡ ਬਰੁੱਡ ਚਾਹ 'ਚ ਦਿੰਦੇ ਚਾਰ ਪੰਜ ਦਿਨ, ਹਲਕਾ ਖਾਣਾ ਦੇਣਾ।
ਠੀਕ ਹੈ ਜੀ। ਠੀਕ ਹੈ ਜੀ। ਮੰਨ ਕੇ ਚਲੋ ਬਾਜੀ ਤੋਂ ਬਾਅਦ ਹਲਕਾ ਬ੍ਰੈਡ।
ਹਾਂ, ਚਾਹ ਦੇ ਵਿੱਚ ਦੇਣਾ ਅਤੇ ਮਤਲਬ ਉਹਨੇ ਨਾਲ ਉਹਨੂੰ ਪਚਣ ਲੱਗ ਪੈਂਦਾ, ਉਹਦਾ ਜਿਹੜਾ ਪੋਟਾ ਵੱਜਦਾ ਨਹੀਂ ਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਗੁੜ ਗੜ ਦੇਣਾ ਵੀ ਉਹਨੇ ਦਿਨ ਸੇਕਣਾ ਉਹਨੂੰ, ਉਹਦਾ ਪੂਰਾ ਖਿਆਲ ਰੱਖਣਾ।
ਠੀਕ ਹੈ ਜੀ। ਠੀਕ ਹੈ ਜੀ।
ਜਿੰਨਾ ਵੀ ਕੁੱਕੜ ਜ਼ਿਆਦਾ ਲੜ, ਉਹਨੂੰ ਹਫ਼ਤਾ ਸੇਕ ਦਿਓ ਵਧੀਆ ਬਣਾ ਕੇ, ਉਹਦੇ ਮੂੰਹ 'ਤੇ ਘਿਓ ਦੀ ਮਾਲਿਸ਼ ਕਰਕੇ ਜਾਂ ਤੇਲ ਦੀ ਉਹਨੂੰ ਸੇਕੋ, ਸਾਰੇ ਕੰਡੇ ਨਿਕਲ ਜਾਂਦੇ ਉਹਦੇ, ਕੰਡੇ ਦਾ ਸੱਟਾਂ ਦੀਆਂ ਅਤੇ ਸਹੀ ਹੋ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਮਾੜਾ ਮੋਟਾ ਆਪਾਂ ਜਿਹੜੀ ਦਾਰੂ ਆ ਚੰਗੀ, ਆਪਾਂ ਕੋਈ ਵੀ ਲੈ ਲੈਂਦੇ ਹਾਂ, ਉਹਦੇ ਚਿਹਰੇ 'ਤੇ ਰਾਤ ਨੂੰ ਮਲ ਕੇ ਚਾਰ ਪੰਜ ਦਿਨ ਲਾ ਕੇ ਉਹਨੂੰ ਸੇਕੋ, ਸਹੀ ਹੋ ਜਾਂਦਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਵਰਨੇ ਜਿਹੜੇ ਯਾਰ ਆਹ ਪਿੰਜਰੇ ਬਣਾਏ ਆ ਜਾਨਵਰਾਂ ਦੇ, ਇਹ ਮੰਨ ਕੇ ਚੱਲੋ ਵੀ ਡਿਜ਼ਾਈਨ ਮੈਂ ਤਾਂ ਯਾਰ ਕਈ ਵੇਖੇ ਗੋਲ ਜੇ ਹੁੰਦੇ ਆ ਹਨਾ, ਇਹ ਬੜੇ ਸੋਹਣੇ ਚੌਰਸ ਜੀ ਬਈ ਆਪ ਹੀ ਤਿਆਰ ਕਰਾਏ ਕਿ ਕਿਤੋਂ ਲੈ ਕੇ ਆਏ ਹੋ?
ਹਾਂਜੀ। ਹਾਂਜੀ। ਨਹੀਂ, ਆਪਾਂ ਆਪ ਹੀ ਕਰਾਏ ਆ ਜੀ, ਘਰੇ ਤਿਆਰ ਕਰਾਏ ਜੀ।
ਠੀਕ ਹੈ। ਕਿੰਨੇ ਦਾ ਹੋ ਗਿਆ ਸੀ ਬਈ ਇਹ ਇੱਕ ਤਿਆਰ?
ਹਾਂਜੀ। ਇਹ ਪੈਂਤੀ ਸੌ ਰੁਪਏ ਚ ਇੱਕ ਪਿੰਜਰਾ ਤਿਆਰ ਹੋਇਆ ਜੀ।
ਜਿਹੜਾ? ਠੀਕ ਹੈ ਜੀ, ਵੀ ਇਹ ਵਾਲਾ।
ਹਾਂਜੀ।
ਠੀਕ ਹੈ। ਕਈ ਗੋਲ ਜੇ ਤਾਂ ਬੜੇ ਵੇਖੇ, ਪਰ ਇਹ ਬੜੇ ਸੋਹਣੇ ਲੱਗਦੇ ਆ, ਸਰੀਏ ਦੇ ਤਿਆਰ ਕਰਾਏ ਬਾਈ?
ਹਾਂਜੀ, ਇਹ ਸਰੀਏ ਦੇ ਤਿਆਰ ਕਰਾਏ, ਚਾਰ ਸੁੱਤਾ ਸਰੀਆ ਜੀ, ਉਹਦੇ ਤਿਆਰ ਕਰਵਾਏ ਜੀ।
ਠੀਕ ਹੈ। ਸਣੇ ਸਰੀਆ ਸਣੇ ਲੇਬਰ ਪੈਂਤੀ ਸੌ ਦਾ ਇੱਕ।
ਪੈਂਤੀ ਸੌ ਦਾ ਇੱਕ ਪਿੰਜਰਾ ਪਿਆ ਜੀ।
ਹਾਂ, ਠੀਕ ਹੈ, ਠੀਕ ਹੈ।
ਹਾਂਜੀ। ਹਾਂਜੀ।
ਬੜੇ ਵਧੀਆ ਯਾਰ ਬਾਈ ਇਹ।
ਹਾਂਜੀ।
ਹੁਣ ਟੋਟਲ ਆਪਣੇ ਕੋਲੇ ਜਾਨਵਰ ਕਿੰਨੇ ਆ ਬਾਈ ਘਰੇ ਸਾਰੇ?
ਟੋਟਲ ਆਪਣੇ ਕੋਲ ਇੱਕੀ ਬਾਈ ਜਾਨਵਰ ਹੈਗੇ ਜੀ।
ਇੱਕੀ ਬਾਈ।
ਹਾਂਜੀ।
ਠੀਕ ਹੈ, ਠੀਕ ਹੈ। ਚੰਗਾ ਲੱਗਿਆ ਤਾਂ ਵੱਧ ਤੋਂ ਵੱਧ ਵੀਡੀਓ ਨੂੰ ਆਪਣੇ ਨੂੰ ਜਰੂਰ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੋ ਵੀ ਗੱਲਾਂ ਸੀ ਬਾਈ ਹਰਾਂ ਦੇ ਦਿਲ ਦੀਆਂ, ਆਪਾਂ ਸਾਰੀਆਂ Interview ਦੇ ਵਿੱਚ ਦੱਸਤੀਆਂ। ਮੇਰਾ ਫਰਜ਼ ਹੁੰਦਾ Interview ਕਰਕੇ ਤੁਹਾਡੇ ਅੱਗੇ ਲੈ ਕੇ ਆਉਣੀ। ਇੱਕ ਹੀ ਮੇਰੀ ਤਮੰਨਾ ਹੁੰਦੀ ਹੈ ਸ਼ੁਰੂ ਤੋਂ ਵੀ ਸਾਡੀ ਨੌਜਵਾਨੀ ਪੀੜ੍ਹੀ, ਸਾਡੇ ਭਰਾ ਚੰਗੇ ਰਸਤੇ ਤੇ ਤੁਰਨ, ਨਸ਼ੇ ਪੱਤੇ ਤੋਂ ਬਚੇ ਰਹਿਣ, ਚੰਗੇ ਕੰਮ ਕਰਨ, ਸ਼ੌਂਕ ਨਾਲ ਜੁੜਨ। ਜੇ ਚੰਗਾ ਲੱਗਿਆ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ।